ਜੀ ਔਲੇ ਨੇ ਤੇ ਵਿੱਚ ਲੌਂਗ ਲਾਓ ਤੇ ਫਿਰ ਇਹਨਾਂ ਦੇ ਰਿਜ਼ਲਟ ਵੇਖੋ।
Vaid ਜੀ ਨੇ ਜਿਹੜਾ ਲੌਂਗ ਲਗਾਏ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਦੇ ਯੂਜ਼ਿੰਗ ਸਿੱਖ ਗਿਆ, ਵਰਤੋਂ ਕਰਨੀ ਸਿੱਖ ਗਿਆ, ਸਹੀ ਵਰਤੋਂ ਕਰਨੀ ਸਿੱਖ ਗਿਆ ਲੌਂਗ ਤੇ ਔਲੇ ਦੀ, ਤੇ ਉਹਨਾਂ ਦੀ ਜਿਹੜੀ ਅਸੀਂ ਕਹਿ ਲਈਏ ਕਿ ਲਾਈਫ ਹੈਗੀ ਉਹ ਬਿਲਕੁਲ ਚੇਂਜ ਹੋ ਜਾਏਗੀ। ਹੱਡ ਚੀਰਵੀਂ ਠੰਡ ਪੈ ਰਹੀ ਹੈ, ਅਜਿਹੇ ਦੇ ਵਿੱਚ ਅਸੀਂ ਬਦਾਮ ਖਾਂਦੇ ਹਾਂ, ਕਾਜੂ ਖਾਂਦੇ ਹਾਂ, ਪਿੰਨੀਆਂ ਖਾਂਦੇ ਹਾਂ ਤੇ ਤੁਰਨ ਲੱਗੇ ਸਾਨੂੰ ਫੇਰ ਸਾਹ ਚੜ੍ਹ ਜਾਂਦਾ ਜੀ।
ਜਦੋਂ ਸੀਮਨ ਪਤਲਾ ਹੋਏਗਾ, ਉਹਦਾ ਫਿਰ ਕਰੰਟ ਵੀ ਘਟੇਗਾ, ਉਹਦੇ 'ਚ ਢਿੱਲਾਪਣ ਵੀ ਆਏਗਾ, ਉਹਦੀ ਟਾਈਮਿੰਗ ਵੀ ਜ਼ੀਰੋ ਹੋ ਜਾਏਗੀ। ਤੇ ਜੇਕਰ ਉਹ ਹਰ ਇੱਕ ਚੀਜ਼ ਨੂੰ ਤਰੀਕੇ ਨਾਲ ਖਾਣਾ ਪੈਂਦਾ।
ਔਲਿਆਂ ਦੇ ਉੱਤੇ ਵੀ ਜਿਹੜਾ ਚਾਂਦੀ ਦਾ ਵਰਕ ਦੇਖੋ ਤੁਸੀਂ, ਇਹ ਔਲਿਆਂ ਦੇ ਉੱਤੇ ਡਾਕਟਰ ਸਾਹਿਬ ਨੇ ਚਾਂਦੀ ਦਾ ਵਰਕ ਲਗਾਇਆ ਔਰ ਇਹ ਨੁਸਖਾ, ਇਹ ਫਾਰਮੂਲਾ ਵੀ ਅੱਜ ਇਹਨਾਂ ਕੋਲੋਂ ਅਸੀਂ ਲੈ ਕੇ ਜਾਣਾ ਹੈ। ਉਹ ਵੀ ਅਚਾਨਕ ਸਾਡੇ ਹੱਥ ਲੱਗਿਆ। ਇੱਕ ਮਰੀਜ਼ ਨੂੰ ਇਹ ਬੈਠੇ ਬੈਠੇ ਨੂੰ ਕਹਿ ਰਹੇ ਸੀ ਵੀ ਚਾਂਦੀ ਲੱਗੇ ਔਲੇ ਦੇ ਉੱਤੇ ਆਪਣਾ ਜਿਹੜਾ ਬਾਈਟ ਕਰ ਲਓ, ਦੰਦੀ ਵੱਢੋ। ਕੀ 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 ਪ੍ਰੋਬਲਮ ਸੀ ਜੀ ਉਹ ਮੁੰਡੇ ਨੂੰ ਜਿਹਨੂੰ ਤੁਸੀਂ ਇਹ ਔਲੇ ਖਿਲਾ ਰਹੇ ਸੀ ਚਾਂਦੀ 'ਚ ਲਪੇਟ ਕੇ?
ਹਾਂਜੀ, ਚਾਂਦੀ ਦੇ ਨਾਲ ਜਦੋਂ ਔਲਾ ਖਾਏਗਾ, ਜਿਨ੍ਹਾਂ ਦੀ ਟਾਈਮਿੰਗ ਬਿਲਕੁਲ ਜ਼ੀਰੋ ਹੋ ਗਈ ਹੋਈ ਹੈ ਹਾਂ, ਗਰਮੀ ਕਰਕੇ ਉਹ ਡੇਲੀ।
ਗਰਮੀ ਕਰਕੇ, ਉਹ ਗਰਮੀ ਵੱਧ ਕਿਵੇਂ ਜਾਂਦੀ ਹੈ ਜੀ? ਜਿਹੜਾ ਔਲੇ 'ਚ ਲੌਂਗ ਲਗਾਏ ਹੋਏ ਨੇ ਤੇ ਜਿਹੜਾ ਇਹ ਔਲਾ ਖਾਏਗਾ ਜਾਂ ਲੌਂਗ ਖਾਏਗਾ, ਉਹ ਕਰੇਗਾ ਕੀ, ਸਾਨੂੰ ਇਹ ਵੀ ਦੱਸ ਦਿਓ।
ਹਾਂ, ਇਹ ਮਰਦਾਂ ਵਾਸਤੇ ਬਹੁਤ ਵਧੀਆ ਹੈ। ਉਹਨੇ ਗਰਮੈਸ਼ ਦੇਣੀ ਹੈ, ਉਹ ਸਰੀਰ ਨੂੰ ਤਾਕਤ ਸਾਰੇ ਨੂੰ ਦੇਵੇਗਾ ਔਰ ਖੂਨ ਦਾ ਸਰਕਲ ਤੇਜ਼ ਕਰੇਗਾ। ਤੇ ਜਿਹੜੇ ਲਿੰਗ ਦੇ ਵਿੱਚ ਮਤਲਬ ਬਲੱਡ ਨਹੀਂ ਜਾਣ ਡਿਆ, ਇਹ ਉਹਦੀ ਇਹ ਮਤਲਬ ਕੋਸ਼ਿਸ਼ ਕਰੇਗਾ ਮਤਲਬ ਇਹ ਉਹਨੂੰ ਠੀਕ ਕਰਨ ਦੀ। ਔਲਿਆਂ ਦੇ ਵਿੱਚ ਲਗਾਉਣ ਦਾ ਇਹ ਮਤਲਬ ਹੈ ਵੀ ਔਲੇ ਦੀ ਗਰਮੀ ਜਿਹੜੀ ਹੈ, ਔਲਾ ਜਿਹੜਾ ਚੂਸ ਲਏਗਾ। ਇਹ ਗਰਮ ਬਹੁਤ ਹੁੰਦਾ ਹੈ, ਜੇਕਰ ਇਹਨੂੰ ਸਿੱਧਾ ਲਵਾਂਗੇ।
Vaid ਜੀ, ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਆਪਣੀ ਪਾਵਰ ਵਧਾਉਣ ਦੇ ਚੱਕਰ 'ਚ ਨਸ਼ਿਆਂ ਦੀ ਗ੍ਰਿਫਤ 'ਚ ਆ ਗਏ, ਉਹਨਾਂ ਦਾ ਕੋਈ ਹੱਲ ਹੈ?
ਜੀ, ਸਾਡੇ ਕੋਲ ਦੇਸੀ ਦਵਾਈ ਹੈ। ਦੇਸੀ ਦਵਾਈ ਦੇ ਨਾਲ ਅਸੀਂ ਜਿਹੜਾ ਵੀ ਨਸ਼ੇ ਦੀ ਗ੍ਰਸਤ ਦੇ ਵਿੱਚ ਆ ਗਿਆ ਹੈ, ਚਾਹੇ ਉਹ ਚਿੱਟੇ ਦਾ ਸ਼ਿਕਾਰ ਹੋ ਗਿਆ ਹੈ, ਚਾਹੇ ਉਹ ਇੰਜੈਕਸ਼ਨ ਤੱਕ ਲੈਣ ਲੱਗ ਪਿਆ ਤੇ ਗੋਲੀਆਂ, ਕੈਪਸੂਲ, ਭੁੱਕੀ, ਇਹ ਸਾਰਾ ਕੁਝ ਜਿਹੜਾ ਵੀ ਕਿਸੇ ਤਰੀਕੇ ਜਿਹੜਾ ਲੈ ਰਿਹਾ ਹੈ, ਤਾਂ ਉਹ ਜਦੋਂ ਸਾਡੇ ਕੋਲ ਆਉਂਦਾ, ਸਿਰਫ 15 ਦਿਨ ਲੱਗਦੇ ਨੇ।
ਉਹਨਾਂ ਦਾ ਹੱਲ ਹੈ ਜੀ ਜਿਹੜੇ ਗ੍ਰਸਤੀ, ਜਿਨ੍ਹਾਂ ਦੀ ਕੰਧਾਂ ਢਹਿ ਢੇਰੀ ਹੋ ਗਈਆਂ ਨੇ ਗ੍ਰਸਤੀ ਵਾਲੀਆਂ, ਸ਼ੂਗਰ ਦੇ ਵਿੱਚ, ਸ਼ੂਗਰ ਕਰਕੇ ਜਾਂ ਬੀਪੀ ਕਰਕੇ?
ਪੇਸ਼ੈਂਟ ਸਾਡੇ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਸ਼ੂਗਰ ਦੀ ਮੈਡੀਸਨ ਲੈ ਕੇ ਗਏ ਨੇ, ਮਹੀਨੇ ਬਾਅਦ ਉਹ ਗੁੜ ਤੱਕ ਖਾ ਲੈਂਦੇ ਨੇ। ਇੱਕ ਦਿਨ 68 ਸਾਲ ਦੇ ਬਜ਼ੁਰਗ ਆਏ ਸੀ, ਉਹਨਾਂ ਨੂੰ ਅਸੀਂ ਮੈਡੀਸਨ ਦਿੱਤੀ ਹੈ, ਤਾਂ ਉਹ 20 ਕੁ ਦਿਨਾਂ ਬਾਅਦ ਉਹਨਾਂ ਦਾ ਫੋਨ ਆਇਆ ਵੀ ਮੈਂ ਤਕਰੀਬਨ 99% ਠੀਕ ਹੋ ਗਿਆ।
68 ਸਾਲ ਦੇ ਬਜ਼ੁਰਗ, 70 ਸਾਲ, 68 ਸਾਲ ਦੇ, ਜਿਹੜੇ ਵੀ ਇਸ ਤਰ੍ਹਾਂ ਦੇ ਵੀ ਮਰੀਜ਼ ਆਉਂਦੇ ਨੇ ਤੁਹਾਡੇ ਕੋਲ?
ਹਾਂ, ਆਉਂਦੇ ਨੇ ਜੀ, ਹਰ ਇੱਕ ਦਾ ਸ਼ੌਂਕ ਹੈ। ਅਗਲੇ ਇਹ ਸਰੀਰ ਦੀ ਪ੍ਰੋਬਲਮ ਹੈ, ਉਹਨੂੰ ਠੀਕ ਕਰਨਾ ਅਸੀਂ।
ਅੱਜ ਕੱਲ੍ਹ ਔਰਤਾਂ ਨੂੰ ਵੀ ਬੜੀ ਦਿੱਕਤ ਹੈਗੀ ਹੈ ਜੀ, ਲਕੋਰੀਏ ਦੀ ਦਿੱਕਤ ਹੈਗੀ, ਫਿਰ ਉਹਨਾਂ ਦਾ ਵੀ ਕੋਈ ਹੱਲ ਹੈ ਤੁਹਾਡੇ ਕੋਲ?
ਹਾਂਜੀ, ਬਿਲਕੁਲ ਜੀ, ਸਾਡੇ ਕੋਲ ਲਕੋਰੀਏ ਦੀ ਮੈਡੀਸਨ ਹੈ, ਸਿਰਫ 15 ਕੁ ਦਿਨ ਹੀ ਖਾਣੀ ਪੈਂਦੀ ਹੈ। 15 ਦਿਨਾਂ ਦੇ ਵਿੱਚ ਉਹ ਮਤਲਬ ਫਰਕ ਤਾਂ ਪਹਿਲੇ 5 ਦਿਨਾਂ 'ਚ ਹੀ ਪੈ ਜਾਂਦਾ, ਪਰ 15 ਤੋਂ 20 ਦਿਨ ਅਸੀਂ ਦਵਾਈ ਖਵਾ ਦਿੰਦੇ ਹਾਂ ਤੇ ਬਿਲਕੁਲ ਠੀਕ ਹੋ ਜਾਂਦਾ। ਇਹ ਕਿੱਡਾ ਔਖਾ ਕੰਮ।
ਔਲਾ ਚਾਂਦੀ ਲੱਗਿਆ ਖਾਏਗਾ, ਇਹ ਕਿੰਨੇ ਦਿਨਾਂ ਬਾਅਦ ਖਾਣਾ ਹੈ, ਕਿਸ ਵੇਲੇ ਖਾਣਾ ਹੈ, ਇਹ ਵੀ ਸਾਨੂੰ ਥੋੜ੍ਹਾ ਜਿਹਾ ਸਮਝਾ ਦਿਓ ਸਾਡੇ ਦਰਸ਼ਕ। ਤੇ ਜਿਨ੍ਹਾਂ ਕੋਲ ਚਾਂਦੀ ਦੇ ਵਰਕ ਨਹੀਂ ਹੈਗੇ, ਇਕੱਲਾ ਔਲਾ ਕੰਮ ਕਰੇਗਾ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਫਿਰੋਜ਼ਪੁਰ ਦੇ ਬਾਂਸੀ ਗੇਟ ਦੇ ਵਿੱਚ, ਜਿੱਥੇ ਬੈਠੇ ਨੇ ਬਾਰਡਰ ਵਾਲੇ vaid, vaid ਗੁਰਚਰਨ ਸਿੰਘ ਥਿੰਦ। ਪਿਛਲਾ ਨੁਸਖਾ ਉਹਨਾਂ ਦਾ ਕਾਫੀ ਵਾਇਰਲ ਪੂਰੀ ਦੁਨੀਆ ਦੇ ਵਿੱਚ ਹੋਇਆ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਸਵਾਲ ਹੈਗੇ ਨੇ ਜਿਹੜੇ ਚਾਂਦੀ ਦੇ ਵਰਕ ਨੂੰ ਲੈ ਕੇ ਸਾਡੇ ਕੋਲ ਆਏ ਨੇ। ਹੋਰ ਵੀ ਬਹੁਤ ਸਵਾਲ ਨੇ, ਅੱਜ ਅਸੀਂ ਲੈ ਕੇ ਪਹੁੰਚੇ ਹਾਂ ਡਾਕਟਰ ਗੁਰਚਰਨ ਜੀ ਕੋਲ ਔਰ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਅੱਛਾ ਡਾਕਟਰ ਸਾਹਿਬ, ਅੱਜ ਤੁਸੀਂ ਇਹ ਕਮਾਲ ਕੀਤਾ ਪਿਆ ਹੈ ਤੁਸੀਂ, ਤੇ ਇਹ ਔਲੇ ਨੇ ਜੀ, ਇਹ ਔਲੇ ਨੇ?
ਹਾਂਜੀ, ਔਲੇ ਨੇ ਤੇ ਵਿੱਚ ਲੌਂਗ ਲਾਓ ਤੇ ਫਿਰ ਇਹਨਾਂ ਦੇ ਰਿਜ਼ਲਟ ਵੇਖੋ।
ਕਿਆ ਬਾਤ ਹੈ। ਤੁਸੀਂ ਇਹ ਔਲੇ ਨੂੰ ਦੇਖੋ, vaid ਜੀ ਨੇ ਜਿਹੜਾ ਲੌਂਗ ਲਗਾਏ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਦੇ ਯੂਜ਼ਿੰਗ ਸਿੱਖ ਗਿਆ, ਵਰਤੋਂ ਕਰਨੀ ਸਿੱਖ ਗਿਆ, ਸਹੀ ਵਰਤੋਂ ਕਰਨੀ ਸਿੱਖ ਗਿਆ ਲੌਂਗ ਤੇ ਔਲੇ ਦੀ, ਤੇ ਉਹਨਾਂ ਦੀ ਜਿਹੜੀ ਅਸੀਂ ਕਹਿ ਲਈਏ ਕਿ ਲਾਈਫ ਹੈਗੀ ਉਹ ਬਿਲਕੁਲ ਚੇਂਜ ਹੋ ਜਾਏਗੀ। ਤੇ ਇਸ ਔਲੇ ਨੂੰ ਉਹਨਾਂ ਨੇ ਹਮੇਸ਼ਾ ਦੀ ਤਰ੍ਹਾਂ ਆਪਣਾ ਫੇਵਰੇਟ ਚਾਂਦੀ ਦਾ ਵਰਕ ਵੀ ਲਗਾਇਆ ਹੋਇਆ। ਇਹ ਸਾਰਾ ਫਾਰਮੂਲਾ ਪੁੱਛਾਂਗੇ ਕਿ ਕਿਸ ਤਰੀਕੇ ਨਾਲ ਇਹ ਯੂਜ਼ ਹੋਣਾ ਔਰ ਕਿਸ ਤਰੀਕੇ ਨਾਲ ਇਹਦੀ ਵਰਤੋਂ ਜਿਹੜੀ ਉਹ ਕਰਨੀ ਹੈ। ਪਰ vaid ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਸਰਦੀਆਂ ਨੇ, ਪੂਰੀਆਂ ਹੱਡ ਚੀਰਵੀਂ ਠੰਡ ਪੈ ਰਹੀ ਹੈ, ਅਜਿਹੇ ਦੇ ਵਿੱਚ ਅਸੀਂ ਬਦਾਮ ਖਾਂਦੇ ਹਾਂ, ਕਾਜੂ ਖਾਂਦੇ ਹਾਂ, ਪਿੰਨੀਆਂ ਖਾਂਦੇ ਹਾਂ ਤੇ ਤੁਰਨ ਲੱਗੇ ਸਾਨੂੰ ਫੇਰ ਸਾਹ ਚੜ੍ਹ ਜਾਂਦਾ ਜੀ।
ਹਾਂਜੀ, ਜਦੋਂ ਅਸੀਂ ਇਹ ਗਰਮ ਚੀਜ਼ਾਂ ਫਾਸਟ ਲੈ ਲਈਦੀਆਂ, ਡਰਾਈ ਫਰੂਟ ਦੇ ਵਿੱਚ ਇਹ ਤਕਰੀਬਨ ਸਾਰਾ ਹੀ ਗਰਮ ਹੈ, ਭਾਵੇਂ ਇਹਨੂੰ ਭਿਉਂ ਵੀ ਲਵੋ ਫਿਰ ਵੀ ਇਹਨੇ ਥੋੜ੍ਹੀ ਥੋੜ੍ਹੀ ਉਹਦੀ ਗਰਮੈਸ਼ ਜਿਹੜੀ ਉਹ ਛੱਡਣੀ ਨਹੀਂ।
ਠੀਕ ਹੈ।
ਠੀਕ ਹੈ ਜੀ, ਉਹੀ ਉਹਦੀ ਤਾਕਤ ਹੈ।
ਹੂੰ ਹੂੰ
ਅਤੇ ਉਹਦੇ ਨਾਲ ਕੀ ਹੁੰਦਾ ਕਿ ਪੇਸ਼ੈਂਟ ਲਗਾਤਾਰ ਉਹਨੂੰ ਯੂਜ਼ ਕਰਦੇ ਰਹਿੰਦੇ ਨੇ, ਜਦੋਂ ਯੂਜ਼ ਕਰਦੇ ਰਹਿੰਦੇ ਨੇ ਤਾਂ ਉਹਨਾਂ ਦਾ ਸੀਮਨ ਜਿਹੜਾ ਉਹ ਪਤਲਾ ਹੋਈ ਜਾਂਦਾ।
ਅੱਛਾ।
ਜਦੋਂ ਸੀਮਨ ਪਤਲਾ ਹੋਏਗਾ, ਉਹਦਾ ਫਿਰ ਕਰੰਟ ਵੀ ਘਟੇਗਾ, ਉਹਦੇ 'ਚ ਢਿੱਲਾਪਣ ਵੀ ਆਏਗਾ, ਉਹਦੀ ਟਾਈਮਿੰਗ ਵੀ ਜ਼ੀਰੋ ਹੋ ਜਾਏਗੀ।
ਅੱਛਾ।
ਅਤੇ ਜੇਕਰ ਉਹ ਹਰ ਇੱਕ ਚੀਜ਼ ਨੂੰ ਤਰੀਕੇ ਨਾਲ ਖਾਣਾ ਪੈਂਦਾ।
ਮਤਲਬ ਡਰਾਈ ਫਰੂਟ ਦਾ ਐਕਸੈਸ ਵੀ ਜਿਹੜਾ ਤੁਹਾਡੇ ਲਈ ਮਾਰੂ ਸਾਬਿਤ ਹੋ ਸਕਦਾ।
ਜੀ, ਜੇ ਤਰੀਕੇ ਨਾਲ ਨਹੀਂ ਖਾਧਾ ਤਾਂ।
ਜੀ। ਸੋ ਸਾਡੇ ਨਾਲ vaid ਗੁਰਚਰਨ ਦੇ ਜਿਹੜੇ ਬੇਟੇ ਨੇ ਸੰਦੀਪ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਨੌਜਵਾਨ ਆ ਕੇ ਸੰਦੀਪ ਨੂੰ ਹੀ ਮਿਲਦੇ ਨੇ। ਕਈ ਵਾਰ ਡਾਕਟਰ ਸਾਹਿਬ ਨੂੰ ਓਨੀ ਉਸ ਲੈਵਲ ਤੇ ਜਾ ਕੇ ਗੱਲ ਨਹੀਂ ਦੱਸਦੇ, ਫਿਰ ਸੰਦੀਪ ਉਹਨਾਂ ਨਾਲ ਗੱਲਬਾਤ ਕਰਦੇ ਨੇ। ਸੰਦੀਪ, ਕਿਹੋ ਜਿਹੇ ਮਰੀਜ਼ ਨੇ ਤੁਹਾਡੇ ਕੋਲ ਆਉਂਦੇ ਨੇ ਤੇ ਫਿਰ ਫਾਦਰ ਸਾਹਿਬ ਦਾ ਜਿਹੜੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਤੁਸੀਂ ਤੇ ਇਹਨਾਂ ਨਾਲ ਹੀ ਕੰਮ ਚਲਾਈ ਜਾ ਰਹੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਕਈ ਵਾਰੀ ਆਉਂਦੇ ਨੇ ਪੇਸ਼ੈਂਟ ਜਿਹੜੇ ਪਾਪਾ ਨੂੰ ਨਹੀਂ ਦੱਸ ਸਕਦੇ, ਉਹ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਲੈਂਦੇ ਨੇ ਅਤੇ ਫਿਰ ਉਹਨਾਂ ਨੂੰ ਬਹੁਤ ਅੱਛੀ ਨਾਲ ਗਾਈਡ ਕਰਕੇ ਅਤੇ ਅਸੀਂ ਮੈਡੀਸਨ ਦੇ ਦਿੰਦੇ ਬਹੁਤ।
ਕਿਹੜੇ ਕਿਹੜੇ ਜਿਹੜੇ ਮਰੀਜ਼ ਹੈਗੇ ਨੇ ਨੌਜਵਾਨ ਤੁਹਾਡੇ ਕੋਲ ਇੱਥੇ ਆਉਂਦੇ ਨੇ ਇਲਾਜ ਵਾਸਤੇ, ਟ੍ਰੀਟਮੈਂਟ ਵਾਸਤੇ?
ਹਾਂਜੀ, ਉਹ ਜਿਵੇਂ ਹੋ ਗਿਆ ਢਿੱਲਾਪਨ, ਟਾਈਮਿੰਗ ਦੀ ਘਾਟ, ਇਵੇਂ ਕਰਕੇ ਬਹੁਤ ਜ਼ਿਆਦਾ ਪੇਸ਼ੈਂਟ ਨੇ।
ਹੂੰ
ਉਹ ਫਿਰ ਆਪਣੇ ਨਾਲ ਖੁੱਲ੍ਹ ਕੇ ਗੱਲ ਕਰਦੇ ਨੇ, ਫਿਰ ਉਹਨਾਂ ਨੂੰ ਆਪਾਂ ਨੂੰ ਮੈਡੀਸਨ ਦੇਈ ਦੀ ਬਹੁਤ ਅੱਛੀ।
ਹੂੰ ਹੂੰ ਕਿੰਨੇ ਕੁ ਟਾਈਮ 'ਚ ਐਵਰੇਜ ਇੱਕ ਮਰੀਜ਼, ਚਲੋ ਇਹ ਤਾਂ ਸਰੀਰ ਟੂ ਸਰੀਰ ਵੈਰੀ ਕਰਦਾ, ਬਿਮਾਰੀ ਟੂ ਬਿਮਾਰੀ ਵੈਰੀ ਕਰਦਾ, ਲੇਕਿਨ ਐਵਰੇਜ ਤੁਹਾਡੇ ਫਾਦਰ ਸਾਹਿਬ ਜਿਹੜੇ ਕੋਕੇ ਕਿੰਨੇ ਟਾਈਮ ਚ ਲਾ ਦਿੰਦੇ ਨੇ ਕਿਸੇ ਵੀ ਬਿਮਾਰੀ ਨੂੰ?
ਵੱਧ ਤੋਂ ਵੱਧ ਹਫ਼ਤਾ ਜੀ, ਇੱਕ ਹਫ਼ਤੇ ਤੋਂ ਬਾਅਦ ਰਿਜ਼ਲਟ ਮਿਲਦਾ ਜੀ 100%।
ਅੱਛਾ, ਮਤਲਬ ਹਫਤੇ ਤੋਂ ਬਾਅਦ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ 7 ਦਿਨਾਂ ਦੇ ਵਿੱਚ ਵਿੱਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ। ਚਲੋ ਅਸੀਂ vaid ਜੀ ਨਾਲ ਜੁੜਦੇ ਹਾਂ ਔਰ ਗੱਲਬਾਤ ਦੀ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। ਅੱਛਾ vaid ਜੀ, ਜਿਹੜੀ ਇਹ ਤੁਸੀਂ ਕਹਿ ਰਹੇ ਹੋ ਕਿ ਗਰਮੀ ਹੱਦ ਤੋਂ ਵੱਧ ਜਦੋਂ ਡਰਾਈ ਫਰੂਟ ਅਸੀਂ ਖਾ ਲੈਂਦੇ ਹਾਂ, ਇਨਟੇਕ ਕਰ ਲੈਂਦੇ ਹਾਂ, ਤਾਂ ਸਾਡੇ ਅੰਦਰ ਗਰਮੀ ਵੱਧ ਜਾਂਦੀ ਹੈ, ਤੇ ਫਿਰ ਗਰਮੀ ਨੂੰ ਸ਼ਾਂਤ ਵੀ ਕੀਤਾ ਜਾ ਸਕਦਾ ਜੀ?
ਹਾਂਜੀ, ਬਿਲਕੁਲ ਕੀਤਾ ਜਾ ਸਕਦਾ ਜੀ ਸ਼ਾਂਤ ਤਰੀਕੇ ਦੇ ਨਾਲ। ਜਿਵੇਂ ਕਿ ਹੁਣ ਸਾਡੇ ਕੋਲ ਚਾਂਦੀ ਲੱਗਾ ਇਹ ਪਿਆ ਹੋਇਆ ਹੈ ਔਲਾ, ਜੇਕਰ ਕਿਸੇ ਦੇ ਅੰਦਰ ਗਰਮੀ ਪੈ ਗਈ ਹੈ ਤੇ ਔਲਾ ਲਵੇ ਰੋਜ਼ ਦਾ ਇੱਕ ਚਾਂਦੀ ਦੇ ਨਾਲ ਲਪੇਟ ਕੇ, ਤੇ ਜੇਕਰ ਕਿਸੇ ਨੂੰ ਢਿੱਲਾਪਨ ਆ ਰਿਹਾ ਤਾਂ ਉਹ ਲੌਂਗ ਇੱਕ ਡੇਲੀ ਲੌਂਗ ਖਾਵੇ।
ਹਾਂਜੀ। ਅੱਛਾ। ਹੂੰ ਹੂੰ ਜੀ, ਅਸੀਂ ਤੁਹਾਡੇ ਕੋਲੋਂ ਤਰੀਕਾ ਪੁੱਛਾਂਗੇ, ਪਰ ਇੱਕ ਗੱਲ ਹੋਰ ਹੈਗੀ ਹੈ vaid ਜੀ, ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਆਪਣੀ ਪਾਵਰ ਵਧਾਉਣ ਦੇ ਚੱਕਰ 'ਚ ਨਸ਼ਿਆਂ ਦੀ ਗ੍ਰਿਫਤ 'ਚ ਆ ਗਏ, ਉਹਨਾਂ ਦਾ ਕੋਈ ਹੱਲ ਹੈ? ਉਹ ਮੁੰਡੇ ਦਾ ਇੱਕ ਦਾ ਮੈਨੂੰ ਫੋਨ ਆਇਆ ਸੀ ਫਜ਼ਲਕਾ ਤੋਂ, ਉਹ ਕਹਿ ਰਿਹਾ ਮੈਂ 15 ਕੁ ਦਿਨਾਂ ਦੇ ਵਿੱਚ ਤੁਹਾਡੇ ਕੋਲੋਂ ਜਿਹੜਾ ਬੜਾ ਤਰੀਕੇ ਨਾਲ ਸਿਸਟਮ ਸੈਟਿੰਗ 'ਚ ਬੈਠ ਗਿਆ ਸਾਡਾ, ਮਤਲਬ ਹੁਣ ਨਸ਼ੇ ਵਗੈਰਾ ਦਾ ਉਹ ਪਰਹੇਜ਼ ਕਰਦਾ। ਉਹ ਕਿਹੜਾ ਨੁਸਖਾ ਫਜ਼ਲਕਾ ਵਾਲੇ ਮੁੰਡੇ ਨੂੰ ਕਿਹੜਾ ਨੁਸਖਾ ਤੁਸੀਂ ਦਿੱਤੇ ਆ?
ਹਾਂਜੀ, ਸਾਡੇ ਕੋਲ ਦੇਸੀ ਦਵਾਈ ਹੈ। ਦੇਸੀ ਦਵਾਈ ਦੇ ਨਾਲ ਅਸੀਂ ਜਿਹੜਾ ਵੀ ਨਸ਼ੇ ਦੀ ਗ੍ਰਸਤ ਦੇ ਵਿੱਚ ਆ ਗਿਆ ਹੈ, ਚਾਹੇ ਉਹ ਚਿੱਟੇ ਦਾ ਸ਼ਿਕਾਰ ਹੋ ਗਿਆ ਹੈ, ਚਾਹੇ ਉਹ ਇੰਜੈਕਸ਼ਨ ਤੱਕ ਲੈਣ ਲੱਗ ਪਿਆ, ਤੇ ਗੋਲੀਆਂ, ਕੈਪਸੂਲ, ਭੁੱਕੀ, ਇਹ ਸਾਰਾ ਕੁਝ ਜਿਹੜਾ ਵੀ ਕਿਸੇ ਤਰੀਕੇ ਜਿਹੜਾ ਲੈ ਰਿਹਾ ਹੈ, ਤਾਂ ਉਹ ਜਦੋਂ ਸਾਡੇ ਕੋਲ ਆਉਂਦਾ ਸਿਰਫ 15 ਦਿਨ ਲੱਗਦੇ ਨੇ।
ਅੱਛਾ।
15 ਦਿਨ, ਪਹਿਲੇ ਦਿਨ ਅਸੀਂ ਨਸ਼ਾ ਬੰਦ ਕਰ ਦਿੰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਨਸ਼ਾ, ਦੁਨੀਆ ਦਾ ਕੋਈ ਵੀ ਨਸ਼ਾ ਨਾਲੇ ਪਹਿਲੇ ਦਿਨ ਬੰਦ ਕਰ ਦਈਦਾ, 15 ਦਿਨਾਂ ਬਾਅਦ ਦਵਾਈ ਦੀ ਵੀ ਜ਼ਰੂਰਤ ਨਹੀਂ ਪੈਂਦੀ ਉਹਨੂੰ।
ਅੱਛਾ, ਤੇ ਫਿਰ ਜਿਹੜੀ ਤੋੜ ਲੱਗਦੀ ਹੈ ਜੀ?
ਤੋੜ ਦਾ ਤਾਂ ਨਾਂ ਨਿਸ਼ਾਨ ਨਹੀਂ ਜੀ, ਤੋੜ ਬਿਲਕੁਲ ਹੀ ਨਹੀਂ ਲੱਗਦੀ।
ਅੱਛਾ
ਹਾਂ, ਉਹਦੀਆਂ ਲੱਤਾਂ ਤੱਕ ਨਹੀਂ ਪੀੜ ਹੁੰਦੀਆਂ।
ਅੱਛਾ,
ਤੇ ਪਹਿਲੇ ਦਿਨ ਦਵਾਈ ਜਿਹੜੀ ਆਪਣੇ ਤੇ ਚੁੱਕ ਲੈਂਦੀ, ਅਸਲ ਦੇ ਵਿੱਚ ਦਵਾਈ ਕਰਦੀ ਕੀ ਹੈ, ਉਹਦੇ ਸਰੀਰ ਦੇ ਵਿੱਚੋਂ ਵਾਸ਼ ਕਰ ਦਿੰਦੀ ਹੈ ਡਰੱਗਸ, ਜਿੰਨੀ ਵੀ ਉਹਦੇ ਅੰਦਰ ਜਾ ਚੁੱਕੀ ਹੋਈ ਹੈ ਉਹਨੂੰ ਵਾਸ਼ ਕਰ ਦਿੰਦੀ ਹੈ।
ਓਕੇ।
ਉਹਨੂੰ ਉਹਦੀ ਜਦੋਂ ਉਹਦੇ ਅੰਦਰ ਸਰੀਰ 'ਚ ਰਹਿ ਗਈ ਨਹੀਂ ਤਾਂ ਉਹਨੂੰ ਤੋੜ ਕਾਹਦੀ ਲੱਗੇਗੀ?
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਅੱਜ ਕੱਲ੍ਹ ਇਹ ਵੀ ਨੇ, ਬੰਦਾ ਨਾਮਰਦੀ ਦਾ ਸ਼ਿਕਾਰ ਹੋ ਜਾਂਦਾ ਜਦੋਂ, ਤਾਂ ਉਸ ਤੋਂ ਬਾਅਦ ਔਲਾਦ ਵਾਲੇ ਪਾਸੇ ਤੋਂ ਵੀ ਉਹ ਵਾਂਝਾ ਰਹਿ ਜਾਂਦਾ ਹੈ। ਫਿਰ ਔਲਾਦ ਵਾਲੇ ਪਾਸੇ ਤੋਂ ਕੋਈ ਹੈ ਤੁਹਾਡੇ ਕੋਲ ਨੁਸਖਾ, ਫਾਰਮੂਲਾ, ਜਾਂ ਤੁਸੀਂ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਨਾਲ ਹੀ ਆਪਣਾ ਜਿਹੜਾ ਅਗਲੇ ਦਾ ਕੰਮ ਜਿਹੜਾ ਰਾਹੇ ਪਾ ਦਿੰਦੇ ਹੋ?
ਦੇਖੋ ਜੀ, ਜੇਕਰ ਉਹਨਾਂ ਦੇ ਸ਼ੁਕਰਾਣੂ ਖਤਮ ਹੋ ਗਏ ਨੇ ਜਾਂ ਮੰਨ ਲਓ ਉਹਦੇ ਨਿਲ ਸ਼ੁਕਰਾਣੂ ਹੋ ਗਏ ਜਾਂ ਵਿੱਚੋਂ 2-4 ਰਹਿ ਗਏ, 10 ਰਹਿ ਗਏ, ਤਾਂ ਸਾਡੇ ਕੋਲ ਆਹ ਦੇਖੋ ਹੁਣ ਆਹ ਜਿਹੜੀ ਮੈਡੀਸਨ ਹੈ, ਜੇ ਕੋਈ ਲਗਾਤਾਰ ਇਹਨੂੰ 1 ਮਹੀਨਾ ਖਾ ਲਵੇ ਤਾਂ 1 ਮਹੀਨੇ ਦੇ ਵਿੱਚ ਸ਼ੁਕਰਾਣੂ ਜਿਹੜੇ ਨੇ ਉਹਦੇ ਤਕਰੀਬਨ ਪੂਰੇ ਕਰ ਦਿੰਦੇ।
ਇਸ ਤਰ੍ਹਾਂ ਦੇ ਤੁਸੀਂ ਪਹਾੜ ਲਗਾਏ ਨੇ ਜੀ, ਇਹ ਤਾਂ ਫਾਰਮੂਲੇ ਨੁਸਖਿਆਂ ਦੇ ਪਹਾੜ ਵਾਂਗੂ ਲਾਏ ਨੇ, ਤੇ ਫਿਰ ਪਹਾੜਾਂ ਵਰਗੇ ਕੰਮ ਕਰਦੇ ਨੇ।
ਬਿਲਕੁਲ ਜੀ, ਲੋਹੇ ਵਰਗਾ ਕਰ ਦੇਣਗੇ, ਵਾਕਿਆ ਹੀ ਪਹਾੜ ਦੀ ਤਰ੍ਹਾਂ ਤੁਹਾਡੇ ਨਾਲ ਹੀ ਖੜ ਜਾਣਗੇ ਆਣ ਕੇ। ਜੇਕਰ ਤੁਹਾਨੂੰ ਢਿੱਲਾਪਣ ਹੈ, ਜੇਕਰ ਤੁਹਾਡੀ ਟਾਈਮਿੰਗ ਦੀ ਕਮੀ ਹੈ ਤੇ ਜੇਕਰ ਤੁਹਾਡੇ ਵਿੱਚ ਸ਼ੁਕਰਾਣੂ ਜਿਹੜੇ ਨੇ ਉਹ ਬਿਲਕੁਲ ਨਿਲ ਹੋ ਗਏ ਆ ਜਾਂ ਬਹੁਤ ਜ਼ਿਆਦਾ ਘਟ ਗਏ ਆ, ਤੁਸੀਂ ਬੱਚਾ ਪੈਦਾ ਕਰਨ ਦੇ ਕਾਬਲ ਨਹੀਂ ਰਹੇ, ਤਾਂ ਉਹ ਮੁੰਡੇ ਕੁੜੀਆਂ ਸਾਨੂੰ ਆਣ ਕੇ ਮਿਲਦੇ ਆ ਔਰ ਮਿਲਣ ਵੀ ਇਹ ਬਿਲਕੁਲ ਠੀਕ ਹੋ ਜਾਂਦੇ ਨੇ। ਔਰ 1 ਮਹੀਨੇ ਬਾਅਦ ਜਿਹੜਾ ਸਾਨੂੰ ਮਤਲਬ ਟੈਸਟ ਕਰਾ ਲੈਣ, ਟੈਸਟ ਦੇ ਵਿੱਚ ਸਾਹਮਣੇ ਆ ਜਾਊਗਾ।
ਜੀ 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 ਜੀ। ਅੱਛਾ, ਮੁੰਡਿਆਂ ਨੂੰ ਤਾਂ ਪ੍ਰੋਬਲਮ ਹੁੰਦੀ ਹੈ, ਅਦਰਵਾਈਜ਼ ਜੀ ਅੱਜ ਕੱਲ੍ਹ ਔਰਤਾਂ ਨੂੰ ਵੀ ਬੜੀ ਦਿੱਕਤ ਹੈਗੀ ਹੈ ਜੀ, ਲਕੋਰੀਏ ਦੀ ਦਿੱਕਤ ਹੈਗੀ, ਫਿਰ ਉਹਨਾਂ ਦਾ ਵੀ ਕੋਈ ਹੱਲ ਹੈ ਤੁਹਾਡੇ ਕੋਲ?
ਹਾਂਜੀ ਬਿਲਕੁਲ ਜੀ, ਸਾਡੇ ਕੋਲ ਲਕੋਰੀਏ ਦੀ ਮੈਡੀਸਨ ਹੈ, ਸਿਰਫ 15 ਕੁ ਦਿਨ ਹੀ ਖਾਣੀ ਪੈਂਦੀ ਹੈ। 15 ਦਿਨਾਂ ਦੇ ਵਿੱਚ ਉਹ ਮਤਲਬ ਫਰਕ ਤਾਂ ਪਹਿਲੇ 5 ਦਿਨਾਂ 'ਚ ਹੀ ਪੈ ਜਾਂਦਾ, ਪਰ 15 ਤੋਂ 20 ਦਿਨ ਅਸੀਂ ਦਵਾਈ ਖਵਾ ਦਿੰਦੇ ਹਾਂ ਤੇ ਬਿਲਕੁਲ ਠੀਕ ਹੋ ਜਾਂਦਾ। ਇਹ ਕਿੱਡਾ ਔਖਾ ਕੰਮ ਹੈ।
ਅੱਛਾ, ਤੇ ਤੁਸੀਂ ਤਾਂ ਕਹਿ ਰਹੇ ਵੀ ਕੈਂਸਰ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈਗੀ ਉਹਦੇ ਵੀ ਤੁਹਾਡੇ ਕੋਲ ਤੋੜ ਹੈਗੇ ਨੇ।
ਹਾਂਜੀ।
ਬੇਬੇ ਆਈ ਸੀ ਇੱਥੇ, ਇਹ ਖੁਦ ਦੱਸ ਰਹੇ ਸੀ ਕਿ 15 ਦਿਨ ਪਹਿਲਾਂ ਉਹਨਾਂ ਦੀ ਕੀ ਹਾਲਤ ਸੀ ਤੇ 15 ਦਿਨ ਬਾਅਦ ਉਹ ਖੁਦ ਆਪਣੀ ਨੂੰਹ ਨਾਲ ਆਪਣੇ ਪੈਰਾਂ ਤੇ ਤੁਰ ਕੇ ਆਈ ਹੈ। ਇਹ ਕਮਾਲ ਕਿਵੇਂ ਹੋਇਆ ਜੀ?
ਬਸ ਇਹ ਕੁਦਰਤ ਦੀ ਦੇਣ ਹੈ ਔਰ ਕੁਦਰਤ ਨੇ ਇਹ ਸਾਰੇ ਦੇਸੀ ਇਲਾਜ ਜਿਹੜੇ ਬਣਾਏ ਹੋਏ ਨੇ। ਤੇ ਜਿਹੜਾ ਕਿ ਮੰਨ ਲਓ ਸਾਡੇ ਕੋਲ ਕੈਂਸਰ ਦਾ ਇਲਾਜ ਇਹ ਬਹੁਤ ਹੀ ਜ਼ਿਆਦਾ ਵਧੀਆ ਹੈ, ਬੜੀ ਹੀ ਜਲਦੀ ਠੀਕ ਕਰਦਾ ਹੈ। ਔਰ ਦਿਨ ਬ ਦਿਨ ਜਿਹੜਾ ਪੇਸ਼ੈਂਟ ਜਿਵੇਂ ਵੀਕ ਹੋਈ ਜਾ ਰਿਹਾ ਹੈ, ਤਾਂ ਸਾਡੇ ਕੋਲ ਸਿਰਫ 1 ਮਹੀਨੇ ਦੀ ਮੈਡੀਸਨ ਲਿਜਾ ਕੇ ਵੇਖੇ ਤੇ ਰਿਜ਼ਲਟ ਵੇਖੇ, 9 ਬਰ 9 ਨਵਾਂ ਬਣ ਜਾਊਗਾ ਬੰਦਾ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਆਪਾਂ ਆਪਣੇ ਨੁਸਖੇ ਤੇ ਫਾਰਮੂਲੇ ਦੇ ਉੱਤੇ ਆਈਏ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਔਲਾ ਹੈਗਾ, ਇਹ ਦੇਖੋ ਤੁਸੀਂ ਡਾਕਟਰ ਸਾਹਿਬ ਨੇ ਲਗਾ ਕੇ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਕਹਿ ਰਹੇ ਹੋ ਕਿ ਇਹਦੇ ਵਿੱਚ ਲਗਾਉਣ ਦਾ ਕੀ ਅਰਥ ਕੀ ਹੈ ਜੀ? ਪਹਿਲਾਂ ਤਾਂ ਸਾਨੂੰ ਇਹ ਸਮਝਾਓ। ਔਲਿਆਂ 'ਚ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਵੀ ਤੁਸੀਂ ਲੌਂਗ ਇਸ ਤਰੀਕੇ ਨਾਲ ਇਨਟੇਕ ਕੀਤਾ ਹੋਇਆ, ਵਿੱਚ ਲਗਾਏ ਹੋਏ ਨੇ।
ਔਲਿਆਂ ਦੇ ਵਿੱਚ ਲਗਾਉਣ ਦਾ ਇਹ ਮਤਲਬ ਹੈ ਵੀ ਔਲੇ ਦੀ ਗਰਮੀ ਜਿਹੜੀ ਹੈ, ਔਲਾ ਜਿਹੜਾ ਚੂਸ ਲਏਗਾ। ਇਹ ਗਰਮ ਬਹੁਤ ਹੁੰਦਾ ਹੈ। ਜੇਕਰ ਇਹਨੂੰ ਸਿੱਧਾ ਲਵਾਂਗੇ, ਅਸੀਂ 5 ਲੌਂਗ ਡੇਲੀ ਦੇ ਲੈਣ ਲੱਗ ਪਈਏ, ਤਾਂ ਸਾਨੂੰ ਇਹਨੇ ਤਾਕਤ ਦੇਣ ਦੇ ਬਜਾਏ ਉਲਟਾ ਨੁਕਸਾਨ ਕਰ ਦੇਣਾ।
ਸਾਡੀ ਜਿਹੜੀ ਮਰਦਾਂ ਦੀ ਤਾਕਤ ਹੈ, ਉਹਨੂੰ ਇਹ ਖਤਮ ਕਰ ਦੂਗਾ। ਖਤਮ ਕਰ ਦੂਗਾ ਮਤਲਬ ਜਦੋਂ ਗਰਮੀ ਪੈ ਜਾਏਗੀ ਤੇ ਵੀਰਜ ਆਪਣੇ ਆਪ ਨਿਕਲਣਾ ਸ਼ੁਰੂ ਹੋ ਜਾਣਾ, ਧਾਂਤ ਪੈਣੀ ਸ਼ੁਰੂ ਹੋ ਜਾਣੀ ਹੈ, ਸੁਪਨ ਦੋਸ਼ ਸ਼ੁਰੂ ਹੋ ਜਾਣਾ। ਤੇ ਅੱਜ ਕੱਲ੍ਹ ਦੇ ਪੇਸ਼ੈਂਟ ਹੀ ਬਹੁਤ ਜ਼ਿਆਦਾ ਨੇ ਜਿਹੜੇ ਧਾਂਤ ਔਰ ਸੁਪਨ ਦੋਸ਼ ਦੇ ਨੇ, ਜਿਨ੍ਹਾਂ ਦੇ ਸੁੱਤੇ ਪਿਆ ਹੀ ਵੀਰਜ ਆਪਣੇ ਆਪ ਨਿਕਲੀ ਜਾ ਰਿਹਾ। ਤੇ ਉਹ ਸਾਡੇ ਕੋਲ ਆਉਂਦੇ ਆ ਔਰ ਅਸੀਂ ਉਹਨਾਂ ਨੂੰ ਦਿੰਦੇ ਆ ਮੈਡੀਸਨ ਤੇ ਲੋਹੇ ਵਰਗੇ ਹੋ ਜਾਂਦੇ ਆ।
ਮਤਲਬ ਅੱਜ ਕੱਲ੍ਹ ਤਾਂ ਵੈਸੇ ਹੀ ਸਰਦੀ ਦੇ ਵਿੱਚ ਬੰਦਾ ਤੁਰਿਆ ਜਾਂਦਾ, ਰਸੋਈ ਦੇ ਵਿੱਚੋਂ ਚੱਕ ਕੇ ਲੌਂਗ ਆਪਣੇ ਮੂੰਹ 'ਚ ਪਾ ਲੈਂਦਾ, ਇੱਕ ਜਾਂ ਦੋ ਜਾਂ ਤਿੰਨ ਜਾਂ ਚਾਰ, ਮਤਲਬ ਉਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਨਾ, ਉਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਸ ਲੌਂਗ ਨੂੰ, ਲੌਂਗਾਂ ਨੂੰ ਇਹਦੇ ਵਿੱਚ ਲਗਾ ਦੇਵੇ, ਇੱਕ ਡੇਲੀ ਲੌਂਗ ਖਾ ਸਕਦਾ ਔਰ ਔਲਾ ਇੱਕ ਜਾਂ ਦੋ ਵੱਧ ਤੋਂ ਵੱਧ ਇਵੇਂ ਲੈ ਸਕਦਾ ਬਸ।
ਤੇ ਕਰੇਗਾ ਕੀ ਜੀ ਇਹ ਜਿਹੜਾ ਔਲੇ 'ਚ ਲੌਂਗ ਲਗਾਏ ਹੋਏ ਨੇ ਤੇ ਜਿਹੜਾ ਇਹ ਔਲਾ ਖਾਏਗਾ ਜਾਂ ਲੌਂਗ ਖਾਏਗਾ, ਉਹ ਕਰੇਗਾ ਕੀ, ਸਾਨੂੰ ਇਹ ਵੀ ਦੱਸ ਦਿਓ ਹੁਣ।
ਤੇ ਹਾਂ, ਇਹ ਮਰਦਾਂ ਵਾਸਤੇ ਬਹੁਤ ਵਧੀਆ ਹੈ। ਉਹਨੇ ਗਰਮੈਸ਼ ਦੇਣੀ ਹੈ, ਉਹ ਸਰੀਰ ਨੂੰ ਤਾਕਤ ਸਾਰੇ ਨੂੰ ਦੇਵੇਗਾ ਔਰ ਖੂਨ ਦਾ ਸਰਕਲ ਤੇਜ਼ ਕਰੇਗਾ। ਤੇ ਜਿਹੜੇ ਲਿੰਗ ਦੇ ਵਿੱਚ ਮਤਲਬ ਬਲੱਡ ਨਹੀਂ ਜਾਣ ਡਿਆ, ਇਹ ਉਹਦੀ ਮਤਲਬ ਕੋਸ਼ਿਸ਼ ਕਰੇਗਾ ਮਤਲਬ ਇਹ ਉਹਨੂੰ ਠੀਕ ਕਰਨ ਦੀ। ਤੇ ਜੇਕਰ ਇਹਦੇ ਲੈਣ ਦੇ ਬਾਵਜੂਦ ਵੀ ਨਹੀਂ ਠੀਕ ਹੁੰਦਾ ਤੇ ਸਾਡੇ ਕੋਲ ਮੈਡੀਸਨ ਹੈਗੀ ਹੈ, ਉਹ ਖੂਨ ਨੂੰ ਸੈੱਟ ਕਰ ਦਿੰਦੀ ਹੈ।
ਕਿੰਨੇ ਦਿਨਾਂ 'ਚ ਜੀ?
ਇੱਕ ਮਹੀਨੇ ਦੀ ਅਸੀਂ ਦਵਾਈ ਦਿੰਦੇ ਹਾਂ, ਸਿਰਫ ਇੱਕੋ ਮਹੀਨੇ ਦੀ। ਇੱਕ ਮਹੀਨੇ ਦੇ ਵਿੱਚ ਇਲਾਜ ਹੈ, ਮਰੀਜ਼ ਤਕਰੀਬਨ ਠੀਕ ਹੋ ਜਾਂਦੇ।
ਨਹੀਂ, ਇਹ ਤਾਂ ਨਹੀਂ ਹੈਗਾ ਵੀ ਇੱਕ ਮਹੀਨੇ ਬਾਅਦ ਫੇਰ ਉਹਨੂੰ ਅਗਲੇ ਮਹੀਨੇ ਕਹੋ ਜੀ ਫਿਰ ਅਗਲੇ ਮਹੀਨੇ ਫੇਰ ਖਾ ਲਓ, ਤਾਂ ਅਗਲੇ ਮਹੀਨੇ ਫੇਰ ਕਹੋ ਜੀ ਫੇਰ ਹਜੇ ਮਾਮਲਾ ਸੈੱਟ ਨਹੀਂ ਹੈਗਾ। ਇੱਕ ਵਾਰ ਖਾਣੀ ਪਊਗੀ ਲਾਈਫ 'ਚ ਜਾਂ ਹਰੇਕ ਸਾਲ ਜਾਂ ਹਰੇਕ 6 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ, ਕਿਵੇਂ ਰਹਿੰਦਾ ਜੀ ਤੁਹਾਡਾ ਨੁਸਖਾ?
ਨਹੀਂ ਜੀ, ਇੱਕ ਮਹੀਨਾ ਹੀ ਖਾਣੀ ਪੈਂਦੀ ਹੈ। ਕੋਈ ਕਿਤੇ ਚਲੋ ਕੁਦਰਤ ਦੇ ਵੱਲੋਂ ਹੁੰਦੀ ਹੈ ਪ੍ਰੋਬਲਮ ਕਿਸੇ ਨੂੰ, ਕੋਈ 1% ਇਸ ਤਰ੍ਹਾਂ ਦੇ ਬੰਦੇ ਨਿਕਲ ਆਉਂਦੇ ਆ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਿਕਲ ਆਉਂਦੀ ਹੈ, ਜਾਂ ਸ਼ੂਗਰ ਦੇ ਮਾਰੇ ਹੋਏ ਪੇਸ਼ੈਂਟ ਨੇ, ਉਹਨਾਂ ਦੀ ਤਾਂ ਬਹੁਤ ਬੁਰੀ ਹਾਲਤ ਹੈ।
ਮਤਲਬ ਨੈਕਸਟ ਸਟੇਜ ਤੇ ਚਲਾ ਜਾਵੇ ਜਿਹੜਾ ਬੰਦਾ।
ਤੇ
ਸ਼ੂਗਰ ਵਾਲਿਆਂ ਦਾ ਹੱਲ ਹੈ ਜੀ, ਜਿਹੜੇ ਗ੍ਰਸਤੀ ਜਿਨ੍ਹਾਂ ਦੀ ਕੰਧਾਂ ਢਹਿ ਢੇਰੀ ਹੋ ਗਈਆਂ ਨੇ ਗ੍ਰਸਤੀ ਵਾਲੀਆਂ, ਸ਼ੂਗਰ ਦੇ ਵਿੱਚ, ਸ਼ੂਗਰ ਕਰਕੇ ਜਾਂ ਬੀਪੀ ਕਰਕੇ?
ਦੇਖੋ ਜੀ, ਅਸੀਂ ਸ਼ੂਗਰ ਦੀ ਮੈਡੀਸਨ ਵੀ ਦਿੰਦੇ ਹਾਂ ਤੇ ਸ਼ੂਗਰ ਜਿਹੜੀ ਬੜੀ ਛੇਤੀ ਠੀਕ ਹੋ ਜਾਂਦੀ ਹੈ, ਇੱਕ ਮਹੀਨੇ ਦੀ ਮੈਡੀਸਨ ਦੇ ਵਿੱਚ ਤਕਰੀਬਨ ਨਿਲ ਆ ਜਾਂਦੀ ਹੈ ਸ਼ੂਗਰ।
ਅੱਛਾ ਅੱਛਾ
ਹਾਂਜੀ, ਤੇ ਪੇਸ਼ੈਂਟ ਸਾਡੇ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਸ਼ੂਗਰ ਦੀ ਮੈਡੀਸਨ ਲੈ ਕੇ ਗਏ ਨੇ, ਮਹੀਨੇ ਬਾਅਦ ਉਹ ਗੁੜ ਤੱਕ ਖਾ ਲੈਂਦੇ ਨੇ।
ਅੱਛਾ।
ਤੇ ਰਹੀ ਗੱਲ ਦੂਸਰੀ, ਉਹਨਾਂ ਨੂੰ ਜੇਕਰ ਨਮਰਦੀ ਦੀ ਪ੍ਰੋਬਲਮ ਆ ਗਈ ਹੈ ਤਾਂ ਉਹਨਾਂ ਦਾ ਸਾਡੇ ਕੋਲ ਬਹੁਤ ਹੀ ਜ਼ਿਆਦਾ ਵਧੀਆ ਇਲਾਜ ਹੈਗਾ। ਤੇ ਅਸੀਂ ਉਹਨਾਂ ਨੂੰ ਵੀ ਅਸੀਂ ਇੱਕ ਮਹੀਨਾ ਦਵਾਈ ਖਵਾਉਂਦੇ ਹਾਂ। ਜਿਵੇਂ ਕਿ ਹੁਣ ਇੱਕ ਦਿਨ 68 ਸਾਲ ਦੇ ਬਜ਼ੁਰਗ ਆਏ ਸੀ, ਉਹਨਾਂ ਨੂੰ ਅਸੀਂ ਮੈਡੀਸਨ ਦਿੱਤੀ ਹੈ, ਤਾਂ ਉਹ 20 ਕੁ ਦਿਨਾਂ ਬਾਅਦ ਉਹਨਾਂ ਦਾ ਫੋਨ ਆਇਆ ਵੀ ਮੈਂ ਤਕਰੀਬਨ 99% ਠੀਕ ਹੋ ਗਿਆ।
68 ਸਾਲ ਦੇ ਬਜ਼ੁਰਗ, 70 ਸਾਲ, 68 ਸਾਲ ਦੇ, ਇੱਥੇ ਦੇ ਵੀ ਇਸ ਤਰ੍ਹਾਂ ਦੇ ਵੀ ਮਰੀਜ਼ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ, ਆਉਂਦੇ ਨੇ ਜੀ, ਹਰ ਇੱਕ ਦਾ ਸ਼ੌਂਕ ਹੈ। ਅਗਲੇ ਇਹ ਸਰੀਰ ਦੀ ਪ੍ਰੋਬਲਮ ਹੈ, ਉਹਨੂੰ ਠੀਕ ਕਰਨਾ ਅਸੀਂ।
ਅੱਛਾ
ਹੈਂ, ਸਰੀਰ ਸਾਡੇ ਦਾ ਅੰਗ ਹੈ।
ਅੱਛਾ, ਜਿਹੜਾ ਮੌਜ ਮਸਤੀ ਵਾਲਾ ਪਾਰਟ ਹੈਗਾ, ਇਹ ਤੁਸੀਂ ਕਿੰਨੇ ਸਾਲ ਤੱਕ ਮੰਨਦੇ ਹੋ ਵੀ ਇਹ ਖਰਾਬ ਨਹੀਂ ਹੁੰਦਾ?
ਇਹ ਉਹ ਬੰਦਾ ਤੇ ਘੋੜਾ ਤੇ ਬੰਦਾ ਕਹਿੰਦੇ ਨੇ ਕਦੀ ਬੁੱਢੇ ਨਹੀਂ ਹੁੰਦੇ, ਜੇਕਰ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਇਹ ਸਦਾ ਵਾਸਤੇ ਹੀ ਮਰਨ ਤੱਕ ਇਹ ਕਵਾਂਗੇ ਕਿ ਉਹ ਬੰਦੇ ਦੇ ਉਹਦੇ ਜਿੰਨੇ ਉਹਦੇ ਦੇ ਜੀਵਨ ਹੈ, ਉਸ ਜੀਵਨ ਤੱਕ ਇਹ ਬਿਲਕੁਲ ਨਾਲ ਸਾਥ ਨਿਭਾਉਂਦਾ ਹੈ, ਜੇਕਰ ਅਸੀਂ ਨਾਲੋਂ ਨਾਲ ਕੇਅਰ ਕਰੀਏ, ਪਰਹੇਜ਼ ਵੀ ਕਰੀਏ।
ਪਰਹੇਜ਼ ਵੀ ਕਰੀਏ। ਤੁਸੀਂ ਪਰਹੇਜ਼ ਵੀ ਬਹੁਤ ਦੱਸੇ ਸੀ ਉਹਨਾਂ ਨੂੰ, ਤੁਸੀਂ ਕਹਿ ਰਹੇ ਵੀ ਪਰਹੇਜ਼ ਵੀ ਅਸੀਂ ਕਹ ਲਈਏ ਅੱਧਾ ਜਿਹੜਾ ਇਲਾਜ ਹੁੰਦਾ।
ਹਾਂ, ਕੋਈ ਗੱਲ ਨਹੀਂ, ਜੇਕਰ ਪੇਸ਼ੈਂਟ ਦੇ ਮੁਤਾਬਕ ਹੈ, ਉਹ ਜਦੋਂ ਸਾਹਮਣੇ ਆਉਂਦਾ ਹੈ, ਜਿੰਨੀ ਕੁ ਉਹਨੂੰ ਲੋੜ ਹੁੰਦੀ ਹੈ ਉਸ ਮੁਤਾਬਕ ਫਿਰ ਉਹਨੂੰ ਦੱਸ ਦਈਦਾ।
ਅੱਛਾ ਜੀ ਜੀ ਜੀ। ਅੱਛਾ, ਤੇ ਹੁਣ ਸਾਨੂੰ ਇਹ ਔਲੇ ਵੀ ਸਮਝਾ ਦਿਓ ਤੁਸੀਂ। ਔਲਿਆਂ ਦੇ ਉੱਤੇ ਵੀ ਜਿਹੜਾ ਚਾਂਦੀ ਦਾ ਵਰਕ ਦੇਖੋ ਤੁਸੀਂ, ਇਹ ਔਲਿਆਂ ਦੇ ਉੱਤੇ ਡਾਕਟਰ ਸਾਹਿਬ ਨੇ ਚਾਂਦੀ ਦਾ ਵਰਕ ਲਗਾਇਆ ਔਰ ਇਹ ਨੁਸਖਾ, ਇਹ ਫਾਰਮੂਲਾ ਵੀ ਅੱਜ ਇਹਨਾਂ ਕੋਲੋਂ ਅਸੀਂ ਲੈ ਕੇ ਜਾਣਾ ਹੈ। ਉਹ ਵੀ ਅਚਾਨਕ ਸਾਡੇ ਹੱਥ ਲੱਗਿਆ। ਇੱਕ ਮਰੀਜ਼ ਨੂੰ ਇਹ ਬੈਠੇ ਬੈਠੇ ਨੂੰ ਕਹਿ ਰਹੇ ਸੀ ਵੀ ਚਾਂਦੀ ਲੱਗੇ ਔਲੇ ਦੇ ਉੱਤੇ ਆਪਣਾ ਜਿਹੜਾ ਬਾਈਟ ਕਰ ਲਓ, ਦੰਦੀ ਵੱਢੋ। ਕੀ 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 ਪ੍ਰੋਬਲਮ ਸੀ ਜੀ ਉਹ ਮੁੰਡੇ ਨੂੰ ਜਿਹਨੂੰ ਤੁਸੀਂ ਇਹ ਔਲੇ ਖਿਲਾ ਰਹੇ ਸੀ ਚਾਂਦੀ 'ਚ ਲਪੇਟ ਕੇ?
ਹਾਂਜੀ, ਚਾਂਦੀ ਦੇ ਨਾਲ ਜਦੋਂ ਔਲਾ ਖਾਏਗਾ, ਜਿਨ੍ਹਾਂ ਦੀ ਟਾਈਮਿੰਗ ਬਿਲਕੁਲ ਜ਼ੀਰੋ ਹੋ ਗਈ ਹੋਈ ਹੈ।
ਗਰਮੀ ਕਰਕੇ।
ਹਾਂ, ਗਰਮੀ ਕਰਕੇ ਉਹ ਡੇਲੀ।
ਉਹ ਗਰਮੀ ਵੱਧ ਕਿਵੇਂ ਜਾਂਦੀ ਹੈ ਜੀ? ਇੰਨੀ ਗਰਮੀ ਕਿਵੇਂ ਵੱਧ ਜਾਂਦੀ ਹੈ ਕਿ ਸਾਰਾ ਸੱਤਿਆਨਾਸ਼ ਹੋ ਜਾਂਦਾ ਸਾਰੇ ਪਾਸੇ?
ਦੇਖੋ ਜੀ, ਫਾਸਟ ਫੂਡ ਖਾਣ ਕਰਕੇ। ਦੇਖੋ ਹੁਣ ਜੇ ਆਪਾਂ ਵਿਚਾਰ ਕਰੀਏ ਤੇ ਕਣਕ ਹੈ, ਕਣਕ ਦਾ ਤੇਲ ਲੈ ਲਈਏ ਤੇ 5 ਬੂੰਦਾਂ ਨਹੀਂ ਬੰਦਾ ਲੈ ਸਕਦਾ।
ਜੀ,
ਆਪਾਂ ਕਣਕ ਨਿੱਤ ਖਾਂਦੇ ਹਾਂ, ਉਹਦਾ ਆਟਾ ਖਾਂਦੇ ਹਾਂ, ਇੰਨੀ ਗਰਮ ਹੈ।
ਇੰਨੀ ਗਰਮ ਹੈ।
ਤੇ ਤੁਸੀਂ ਸੋਚ ਕੇ ਵੇਖੋ ਵੀ ਅਸਕਰ ਤਾਂ ਸਾਨੂੰ ਉਹਦੇ ਤੋਂ ਵੀ ਤਾਂ ਗਰਮੀ ਮਿਲਦੀ ਹੈ। ਠੀਕ ਹੈ, ਅਸੀਂ ਰਾਤ ਦਿਨ ਰੋਟੀ ਖਾਧੀ ਜਾਂਦੇ ਹਾਂ ਤੇ ਉਹਦੇ ਤੋਂ ਵੀ ਸਾਨੂੰ ਗਰਮੀ ਪੈ ਜਾਂਦੀ ਹੈ, ਔਰ ਫਾਸਟ ਫੂਡ ਤੋਂ ਪੈ ਜਾਂਦੀ ਹੈ, ਡਰਾਈ ਫਰੂਟ ਤੋਂ ਪੈ ਜਾਂਦੀ ਹੈ। ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਕੋਈ ਵੀ ਕਿਸੇ ਕਾਰਨ ਵੀ, ਕਿ ਦਵਾਈਆਂ ਹੁਣ ਇੰਨੀਆਂ ਮਰੀਜ਼ ਖਾ ਰਹੇ ਨੇ, ਅੰਤ ਹੀ ਕੋਈ ਨਹੀਂ, ਹਰ ਬੰਦਾ ਦਵਾਈ ਜੇਬ 'ਚ ਲੈ ਕੇ ਲਗਾ ਫਿਰਦਾ, ਔਰ ਉਹਨਾਂ ਨੂੰ ਵੀ ਇਸ ਦਵਾਈਆਂ ਦੀ ਵਜ੍ਹਾ ਕਰਕੇ ਵੀ ਗਰਮੀ ਪੈ ਜਾਂਦੀ, ਬਹੁਤ ਜ਼ਿਆਦਾ ਪੈਂਦੀ ਦਵਾਈਆਂ ਕਰਕੇ ਗਰਮੀ, ਭਾਵੇਂ ਉਹ ਕਿਸੇ ਵੀ ਬਿਮਾਰੀ ਦੀ ਹੋਣ, ਟਾਈਫਾਇਡ ਦੀਆਂ ਹੋ ਜਾਣ। ਹੁਣ ਟਾਈਫਾਇਡ ਦੀ ਗੱਲ ਲੈ ਲਈਏ, ਟਾਈਫਾਇਡ ਮੇਰੇ ਮੂੰਹੋਂ ਨਿਕਲਿਆ ਕਿ ਸਾਡੇ ਕੋਲ ਸਿਰਫ 10 ਦਿਨ ਦਵਾਈ ਖਾਣੀ ਪੈਂਦੀ ਮਰੀਜ਼ ਨੂੰ, ਜਿੰਨਾ ਮਰਜ਼ੀ ਪੁਰਾਣਾ ਟਾਈਫਾਇਡ ਹੋਵੇ 10 ਦਿਨਾਂ ਦੇ ਵਿੱਚ ਖਤਮ ਹੋ ਜਾਂਦਾ।
ਜੀ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਔਲਾ ਚਾਂਦੀ ਲੱਗਿਆ ਖਾਏਗਾ, ਇਹ ਕਿੰਨੇ ਦਿਨਾਂ ਬਾਅਦ ਖਾਣਾ ਹੈ, ਕਿਸ ਵੇਲੇ ਖਾਣਾ ਹੈ, ਇਹ ਵੀ ਸਾਨੂੰ ਥੋੜ੍ਹਾ ਜਿਹਾ ਸਮਝਾ ਦਿਓ ਸਾਡੇ ਦਰਸ਼ਕ। ਤੇ ਜਿਨ੍ਹਾਂ ਕੋਲ ਚਾਂਦੀ ਦੇ ਵਰਕ ਨਹੀਂ ਹੈਗੇ, ਇਕੱਲਾ ਔਲਾ ਕੰਮ ਕਰੇਗਾ?
ਤੇ ਚਾਂਦੀ ਦੇ ਵਰਕ ਲਿਆਣੇ ਕਿੰਨੇ ਕੁ ਔਖੇ ਆ, ਤੇ ਔਲਾ ਇਕੱਲਾ ਵੀ ਕੰਮ ਕਰਦਾ, ਸਵੇਰੇ ਖਾਲੀ ਪੇਟ ਲੈ ਸਕਦਾ, ਬਾਕੀ ਇਹਨੂੰ ਕਿਸੇ ਵੇਲੇ ਵੀ ਲਿਆ ਜਾ ਸਕਦਾ ਜੀ। ਇਹ ਵਾਲਾਂ ਨੂੰ ਵੀ ਬਹੁਤ ਫਾਇਦਾ ਕਰਦਾ ਹੈ, ਤੇ ਜੇਕਰ ਕਿਸੇ ਦੇ ਵਾਲ ਝੜਦੇ ਹੋਣ ਤੇ ਉਹਨਾਂ ਨੂੰ ਫਾਇਦਾ ਕਰੇਗਾ। ਜੇਕਰ ਫਿਰ ਨਹੀਂ ਫਾਇਦਾ ਹੋ ਰਿਹਾ ਤੇ ਫਿਰ ਸਾਨੂੰ ਮਿਲੋ ਆ ਕੇ।
ਤੇ ਜਿਹੜੇ ਉਮਰ ਤੋਂ ਪਹਿਲਾਂ ਤੁਸੀਂ ਮੈਨੂੰ ਲੱਗਦਾ ਫਿਰ ਚਾਂਦੀ ਲੱਗਾ ਔਲਾ ਹੀ ਖਾਣੇ, ਜਿਹੜਾ ਤੁਹਾਡੀ ਇੰਨੀ ਦਾੜੀ ਹੁਣ ਤੱਕ ਸ਼ਾਹ ਕਾਲੀ ਹੈ।
ਹਾਂਜੀ, ਮੈਂ ਤਾਂ ਸਾਰੀ ਉਮਰ ਔਲੇ ਬਹੁਤ ਖਾਧੇ ਨੇ ਜੀ। ਹਾਂਜੀ, ਹੋ ਸਕਦਾ ਔਲਿਆਂ ਦਾ ਹੀ ਇਹ ਕਾਰਨ ਹੋਏਗਾ ਜਿਹਦੇ ਵਜ੍ਹਾ ਕਰਕੇ ਅਜੇ ਤੱਕ ਕਾਲੀ ਹੈ। ਔਰ ਜੇਕਰ ਹੁਣ ਸਾਡੇ ਕੋਲ ਇੱਕ ਪੇਸ਼ੈਂਟ ਹੈ, ਹੁਣ ਪੱਥਰੀ ਦੇ ਲੈ ਲਈਏ, ਤੇ ਪੱਥਰੀ ਦੇ ਪੇਸ਼ੈਂਟ ਜਿਹੜੇ ਨੇ, ਗੁਰਦੇ ਦੀ ਪੱਥਰੀ ਹੈ, ਔਰ ਇੱਥੋਂ ਤੱਕ ਕਿ ਹੁਣ ਪਿੱਤੇ ਦੀ ਪੱਥਰੀ ਦਾ ਵੀ ਸਾਡੇ ਕੋਲ ਇਲਾਜ ਆ ਗਿਆ।
ਜੀ ਜੀ ਜੀ। ਅੱਛਾ ਨਹੀਂ, ਪਰ ਉਹ ਤਾਂ ਕਹਿੰਦੇ ਨੇ ਜੀ ਕਿ ਪਿੱਤੇ ਹੀ ਕਢਾ ਦਿਓ, ਡਾਕਟਰ ਤਾਂ ਕਹਿੰਦਾ।
ਜੀ ਜੀ। ਪਿੱਤਾ ਅਸਲ ਦੇ ਵਿੱਚ ਬੰਦ ਹੁੰਦਾ, ਸਿੱਧੀ ਉਹਦੇ ਚੋਂ ਪੱਥਰੀ ਨਹੀਂ ਨਿਕਲਦੀ। ਜੇਕਰ ਕੋਈ ਮੈਡੀਸਨ ਐਦਾਂ ਦੀ ਤੁਹਾਨੂੰ ਮਿਲ ਜਾਏ ਜਿਹੜੀ ਉਹਨੂੰ ਪੱਥਰੀ ਨੂੰ ਪਾਣੀ ਬਣਾ ਦੇਵੇ, ਪਾਣੀ ਬਣਾ ਦੇਵੇ, ਤੇ ਫਿਰ ਉਹ ਲਿਕੁਇਡ ਉਹਦੇ ਵਿੱਚੋਂ ਸਿਮਦਾ ਹੈ, ਉਵੇਂ ਉਹ ਸਿਮ ਜਾਂਦੀ।
ਤੇ ਜਿਨ੍ਹਾਂ ਨੂੰ ਹੁਣ ਦੇਖੋ ਨਸ਼ੇ ਕਰ ਕਰਕੇ ਜਿਹੜੇ ਪੇਸ਼ੈਂਟ ਨਸ਼ਾ ਕਰਦੇ ਨੇ, ਰਾਤ ਦਿਨ ਲੱਗੇ ਰਹਿੰਦੇ ਨੇ, ਟੀਕੇ ਲਾ ਰਹੇ ਨੇ, ਉਹਨਾਂ ਦਾ ਇਲਾਜ ਸਾਡੇ ਕੋਲ 100% ਹੈ। ਉਹ ਘਰੇ ਬੈਠੇ ਇਹ ਗੱਲ ਕਹੀ ਜਾਣਗੇ ਵੀ ਅਸੀਂ ਵੀ ਨਹੀਂ ਠੀਕ ਹੋ ਸਕਦੇ, ਵੀ ਸਾਡੇ ਕੋਲੋਂ ਛੱਡਿਆ ਨਹੀਂ ਜਾ ਸਕਦਾ। ਕਈ ਜਾ ਕੇ ਕੈਂਪਾਂ ਦੇ ਵਿੱਚ ਵੀ ਰਹਿ ਕੇ ਆਉਣਗੇ ਤੇ ਅਸੀਂ ਕਹਿੰਦੇ ਹਾਂ ਸਾਡੇ ਕੋਲ ਆਓ, ਸਿਰਫ 15 ਦਿਨ ਲੱਗਦੇ ਨੇ, ਨਾ ਕੋਈ ਮਾਰ ਨਾ ਕੋਈ ਕੁੱਟ, ਤੇ ਸਿਰਫ ਘਰੇ ਬੈਠੇ ਹੀ ਤੰਗੀ ਕੋਈ ਨਹੀਂ ਆਣੀ। ਅੱਛਾ ਹਾਂ, ਉਹਨਾਂ ਨੂੰ ਜੇਕਰ ਕਾਲਾ ਪੀਲੀਆ ਹੋ ਗਿਆ ਜਾਂ ਕਾਲੇ ਪੀਲੀਏ ਦਾ ਕੋਈ ਹੋਰ ਪੇਸ਼ੈਂਟ ਹੋ ਗਿਆ, ਕਿਸੇ ਵੀ ਕਾਰਨ ਹੋ ਗਿਆ ਕਾਲਾ ਪੀਲੀਆ, ਤਾਂ ਸਾਡੇ ਕੋਲ ਉਹਦਾ ਬਹੁਤ ਜ਼ਿਆਦਾ ਵਧੀਆ ਇਲਾਜ ਹੈਗਾ।
ਜੀ
ਇੱਕੋ ਮਹੀਨਾ ਦਵਾਈ ਖਾਣੀ ਪੈਂਦੀ ਹੈ, ਮਹੀਨੇ ਬਾਅਦ ਉਹਦੀ ਜਿਹੜੀ ਰਿਪੋਰਟ ਹੈ ਉਹ ਨਿਲ ਹੋ ਜਾਂਦੀ।
ਅੱਛਾ, ਕਾਲਾ ਪੀਲੀਆ ਵੀ ਸੈੱਟ ਕਰ ਦਿੰਦੇ ਹੋ?
ਹਾਂ ਬਿਲਕੁਲ ਜੀ, ਬਿਲਕੁਲ 100%।
ਜੀ ਜੀ ਜੀ। ਅੱਛਾ, ਤੇ ਵੈਜ ਫਿਰ ਬਹੁਤ ਸਾਰੀਆਂ ਚੀਜ਼ਾਂ ਨੇ, ਮੈਂ ਦੇਖਿਆ ਇੱਥੇ ਤੁਸੀਂ ਨੁਸਖੇ ਵਾਹਵਾ ਜਿਹੜੇ ਲੋਕਾਂ ਨੂੰ ਸੁਗਾਤ ਦੇ ਰੂਪ 'ਚ ਦੇ ਦਿੰਦੇ ਹੋ, ਜਿਹੜੇ ਪਹਿਲੀਆਂ ਸਟੇਜਾਂ ਦੇ ਵਿੱਚ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਕਹਿੰਦੇ ਵੀ ਦਵਾਈ ਵਗੈਰਾ ਦੀ ਬਹੁਤ ਘੱਟ ਜਿਹੜੀ ਤੁਸੀਂ ਇਸਤੇਮਾਲ 'ਚ ਲੈ ਕੇ ਆਉਂਦੇ ਹੋ। ਅੱਛਾ, ਤੇ ਫਿਰ ਇਹ ਦੱਸੋ ਵੀ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਵੀ ਹੁੰਦੀਆਂ ਨੇ, ਤੁਹਾਡਾ ਨੁਸਖਾ ਵੀ ਯੂਜ਼ ਕੀਤਾ ਇਹ ਵਾਲਾ, ਔਲੇ ਵਾਲਾ, ਲੌਂਗਾਂ ਵਾਲਾ, ਇਸ ਤੋਂ ਪਹਿਲਾਂ ਤੁਹਾਡਾ ਮੁਰੱਬੇ ਵਾਲਾ ਵੀ ਯੂਜ਼ ਕੀਤਾ ਸੀ, ਚਾਂਦੀ ਦੇ ਸੋਨੇ ਚਾਂਦੀ ਦੇ ਵਰਕਾਂ ਵਾਲਾ ਵੀ। ਬਹੁਤ ਲੋਕਾਂ ਨੂੰ ਕੋਈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, ਕਈਆਂ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਈਆਂ ਨੂੰ ਬਿਲਕੁਲ ਹੀ ਨਹੀਂ ਪੈਂਦਾ, ਤੇ ਜਿਹੜੇ ਕਹਿੰਦੇ ਨੇ ਵੀ ਠੀਕ ਠੀਕ ਫਰਕ ਪੈ ਗਿਆ, ਉਹਦਾ ਕੀ ਕਾਰਨ ਹੁੰਦਾ ਜੀ?
ਦੇਖੋ ਜੀ, ਹਰ ਇੱਕ ਦਾ ਉਹਦਾ ਉਹਦਾ ਸਰੀਰ ਹੈ, ਕਿਸੇ ਤੇ ਮੈਡੀਸਨ ਕੋਈ ਕਿੰਨਾ ਅਸਰ ਕਰ ਜਾਂਦੀ, ਕਿਸੇ ਤੇ ਕਿੰਨਾ ਅਸਰ ਕਰ ਜਾਂਦੀ ਹੈ। ਠੀਕ ਹੈ, ਹੁਣ ਜਿਸ ਵੀ ਪੇਸ਼ੈਂਟ ਦੀਆਂ ਮਤਲਬ ਲਿੰਗ ਦੀ ਗੱਲ ਆਪਾਂ ਕਰੀਏ ਤਾਂ ਉਹਦੀਆਂ ਲਿੰਗ ਦੀਆਂ ਜਿਹੜੀਆਂ ਵੇਨਜ਼ ਨੇ ਉਹ ਬਹਿ ਗਈਆਂ, ਬੈਠ ਗਈਆਂ, ਉਹਨਾਂ 'ਚੋਂ ਬਲੱਡ ਸਰਕਲ ਹੀ ਨਹੀਂ ਕਰਦਾ।
ਠੀਕ ਹੈ,
ਹੋਰ ਇਹਦੇ ਵਿੱਚ ਹੱਡੀ ਤਾਂ ਹੁੰਦੀ ਨਹੀਂ।
ਠੀਕ ਹੈ।
ਠੀਕ ਹੈ ਜੀ, ਬਲੱਡ ਨੇ ਅਗਾਂਹ ਜ਼ੋਰ ਪਾਉਣਾ ਹੁੰਦਾ, ਬਲੱਡ ਅਗਾਂਹ ਜ਼ੋਰ ਨਹੀਂ ਮਾਰਦਾ, ਤੇ ਉਹ ਮੈਡੀਸਨ ਦੇ ਰਾਹੀਂ ਹੀ ਜ਼ੋਰ ਪੈ ਸਕਦਾ ਹੈ। ਮੈਡੀਸਨ ਹੀ ਇੱਕ ਇਹੋ ਜਿਹੀ ਤਾਕਤ ਹੈ ਜਿਹਦੇ ਰਾਹੀਂ।
ਮਤਲਬ ਤੁਹਾਡਾ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਨ੍ਹਾਂ ਦੀ ਸਟੇਜ ਬਹੁਤ ਅੱਗੇ ਚਲੇ ਗਈਆਂ ਉਹਨਾਂ ਤੇ ਨੁਸਖੇ ਬਹੁਤ ਘੱਟ ਕੰਮ ਕਰਦੇ ਨੇ, ਫਿਰ ਉਹਦੇ ਤੇ ਤੁਹਾਡੇ ਫਾਰਮੂਲੇ ਕੰਮ ਕਰਦੇ ਨੇ।
ਹਾਂਜੀ, ਬਿਲਕੁਲ ਫਾਰਮੂਲੇ ਕੰਮ ਕਰਦੇ ਆ ਜੀ।
ਅੱਛਾ ਡਾਕਟਰ ਸਾਹਿਬ, ਜਿਹੜੇ ਤੁਹਾਨੂੰ ਬੈਠੇ ਇਸ ਵੇਲੇ ਬਾਹਰ ਦੇਖ ਰਹੇ ਨੇ, ਅਗਰ ਬਾਹਰੋਂ ਕਿਸੇ ਨੇ ਕੋਈ ਮੈਡੀਸਨ ਤੁਹਾਡੇ ਕੋਲੋਂ ਜਾਂ ਕੋਈ ਨੁਸਖਾ ਲੈਣਾ ਵਾ, ਉਹ ਕਿਵੇਂ ਰਾਬਤਾ ਕਿਵੇਂ ਕਰ ਸਕਦਾ ਜੀ ਤੁਹਾਡੇ ਤੱਕ?
ਉਹ ਅਸੀਂ ਕੰਟੈਕਟ ਨੰਬਰ ਤੁਹਾਨੂੰ ਅਸੀਂ ਦਿੰਦੇ ਹਾਂ ਤੇ ਉਹ ਸਾਡੇ ਨਾਲ ਕੰਟੈਕਟ ਕਰਨ ਤੇ ਅਸੀਂ ਕੋਰੀਅਰ ਰਾਹੀਂ ਮੈਡੀਸਨ ਭੇਜਦੇ ਹਾਂ ਪੂਰੀ ਦੁਨੀਆ ਜਿੱਥੇ ਮਰਜ਼ੀ ਕੋਈ ਬੈਠਾ ਹੋਵੇ।
ਅੱਛਾ, ਪੂਰੀ ਦੁਨੀਆ 'ਚ?
ਤੇ ਰਹੀ ਗੱਲ ਦੂਸਰੀ ਕਿ ਸਾਡੇ ਕੋਲ ਇੱਕ ਮੈਡੀਸਨ ਹੋਰ ਏ weight gain ਦੀ। ਹੁਣ ਸਰੀਰ ਬਹੁਤ ਪਤਲੇ ਹੋ ਰਹੇ ਨੇ ਮੁੰਡੇ ਕੁੜੀਆਂ ਦੇ, ਤਾਂ ਉਹ ਬਹੁਤ, ਹਾਂਜੀ, ਤਾਂ ਉਹਨਾਂ ਵਾਸਤੇ ਸਾਡੇ ਕੋਲ ਇੱਕ ਮੈਡੀਸਨ ਹੈ, ਸਿਰਫ 2 ਕੈਪਸੂਲ ਖਾਣੇ ਹੁੰਦੇ ਆ, ਇੱਕ ਸਵੇਰੇ ਇੱਕ ਸ਼ਾਮ ਨੂੰ, ਤੇ 2 ਮਹੀਨੇ ਲਗਾਤਾਰ ਲੈ ਲੈਣ ਤੇ ਬਹੁਤ ਵਧੀਆ ਸਰੀਰ ਬਣ ਜਾਏਗਾ।
ਜੀ ਜੀ ਜੀ। ਕਾਨੇ ਵਰਗੇ ਸਰੀਰ ਨੇ ਜੀ। ਅੱਛਾ ਜੀ, ਮਤਲਬ ਡਬਲ ਰੋਟੀ ਵਰਗਾ।
ਹਾਂਜੀ, ਜਿਹੋ ਜਿਹਾ ਜਿੰਨਾ ਉਹ ਚਾਹਣਗੇ ਓਨਾ ਬਣ ਜਾਏਗਾ।
ਅੱਛਾ, ਉਹਨਾਂ ਬਣ ਜਾਏਗਾ ਵਜ਼ਨ ਵਧਾਉਣ ਵਾਲਾ।
ਹਾਂਜੀ, ਤੇ ਜਿਨ੍ਹਾਂ ਨੇ ਸਾਡੇ ਨਾਲ ਕੰਟੈਕਟ ਕਰਨਾ ਹੋਵੇ ਅਸੀਂ ਕੰਟੈਕਟ ਨੰਬਰ ਦੱਸ ਦਿੰਦੇ ਹਾਂ, 9592405224 ਤੇ 9855628302 ਇਹਨਾਂ ਦੋ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ।
ਜੀ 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 ਜੀ। ਜੀ ਜੀ। ਅੱਛਾ, ਬੈਠੇ ਕਿੱਥੇ ਹੋ ਜੀ ਡਾਕਟਰ ਸਾਹਿਬ ਤੁਸੀਂ?
ਮੇਰਾ ਨਾਮ ਡਾਕਟਰ ਗੁਰਚਰਨ ਸਿੰਘ ਹੈ, ਆਊਟਸਾਈਡ ਬਾਂਸੀ ਗੇਟ ਤੇ ਨੇੜੇ ਕਰਨ ਲੈਬੋਰਟਰੀ, ਫਿਰੋਜ਼ਪੁਰ ਸਿਟੀ ਦੇ ਵਿੱਚ ਹੈ। ਤੇ ਐਤਵਾਰ ਨਹੀਂ ਆਣਾ, ਬਾਕੀ ਦਿਨ ਜਦੋਂ ਮਰਜ਼ੀ ਆ ਸਕਦੇ ਨੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਲੌਂਗ ਵਾਲਾ ਤੇ ਚਾਂਦੀ ਦੇ ਵਰਕ ਲੱਗੇ ਔਲੇ ਵਰਗਾ ਜਿਹੜਾ ਬਹੁਤ ਘੈਂਟ ਨੁਸਖਾ ਦੇਣ ਵਾਸਤੇ।
ਓਕੇ ਜੀ, thank you ਜੀ।
ਜੀ ਜੀ ਜੀ। ਸੋ ਇਹ ਸਨ ਡਾਕਟਰ ਗੁਰਚਰਨ ਸਿੰਘ ਥਿੰਦ, ਜਿਹੜੇ ਕਿ ਆਊਟਸਾਈਡ ਬਾਂਸੀ ਗੇਟ ਫਿਰੋਜ਼ਪੁਰ ਸਿਟੀ ਦੇ ਵਿੱਚ ਬੈਠੇ ਨੇ ਔਰ ਉਹਨਾਂ ਦਾ ਦਾਅਵਾ ਹੈ ਕਿ ਜਿਹੜਾ ਸ਼ਖਸ ਇਹਨਾਂ ਔਲਿਆਂ ਨੂੰ ਔਰ ਲੌਂਗ ਨੂੰ ਡੇਲੀ ਇੱਕ ਲੌਂਗ, ਔਲੇ 'ਚ ਲੱਗਿਆ ਲੌਂਗ ਜਿਹੜਾ ਇਸਤੇਮਾਲ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਦੇਗਾ, ਤਾਂ ਉਹਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਬਿਲਕੁਲ ਗ੍ਰਸਤੀ ਵਾਲੇ ਪਾਸੇ ਤੋਂ ਜਿਹੜੀ ਉਹ ਬਦਲ ਸਕਦੀ ਹੈ। ਪਰ ਮੇਰਾ ਤੁਹਾਡਾ ਮਸ਼ਵਰਾ, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਲੈਣ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਸਲਾਹ ਹੈ ਤੁਸੀਂ ਜ਼ਰੂਰ ਲਿਓ, ਕਿਉਂਕਿ ਤੁਹਾਡੀ ਤਸੀਰ ਮੁਤਾਬਕ ਜੇਕਰ ਤੁਹਾਨੂੰ ਸੈੱਟ ਨਾ ਬੈਠਿਆ ਹੈ ਨੁਸਖਾ ਤਾਂ ਤੁਹਾਨੂੰ ਫਾਇਦੇ ਦੀ ਥਾਂ ਤੇ ਜਿਹੜਾ ਉਹ ਨੁਕਸਾਨ ਵੀ ਹੋ ਸਕਦਾ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।